ਕੋਈ ਪ੍ਰਚਾਰ ਨਹੀਂ ਇਹ ਕੋਈ ਪ੍ਰਚਾਰ ਨਹੀਂ ਹੈਗਾ ਇਹ ਡੋਗਿਆ ਕੋਈ ਤੀਰ ਦਿਲੇ ਵਾਲਾ ਕੋਈ ਗੱਲ ਨਹੀਂ ਕੋਈ ਤੀਰ ਦਿਲੇ ਵਾਲੇ ਨਹੀਂ ਨਹੀਂ ਇਹ ਇਕ ਗੱਲ ਹੋਰ ਇਹ ਵੀ ਵਿੱਚ ਬੋਲਦੇ ਪਾਵੋ ਗੱਲ ਵੀ ਮਾਲਾ ਇਹਨਾਂ ਦੇ ਬੰਦਿਆਂ ਦੇ ਜਿਨ੍ਹਾਂ ਨੇ ਹੋਣਾ ਮਾਹੌਲ ਖਰਾਉਗਾ ਸੀ ਉਹਨਾਂ ਨੂੰ ਸੱਦਦੇ ਕਿਉਂ ਆ ਪੂਰੀਆਂ ਪ੍ਰਬੰਧ ਕਮੇਟੀਆਂ ਕਿਉਂ ਨਹੀਂ ਇਸ ਗੱਲ ਤੇ ਪਹਰਾ ਦਿੰਦੀਆਂ ਫੇਰ ਤਾਂ ਇਹ ਚਾਰ ਪ੍ਰਚਾਰ ਦਾ ਦੋਸੇ ਲੈਣਾ ਕੀ ਆ ਇੱਕ ਇੱਕੋ ਚੜੇ ਗੁੱਤਰਾ ਦੇ ਸਾਹਮਣੇ ਉਹਨਾਂ ਨੂੰ ਕੀ ਸ਼ਰਮ ਆ ਅਸੀਂ ਇਹਨਾਂ ਦੇ ਕਦੇ ਮੈਚਾਰ ਦਾ ਲੈਣਾ ਕੀ ਆ ਬਿਲਕੁਲ ਬਿਲਕੁਲ ਤਦੋਂ ਕੱਟ ਕੇ ਆਹ ਵੇਖੋ ਜੀ ਇਹ ਕੱਲੀ ਕੇ ਖਰਾਬ ਦੇ ਠੇਕੇ ਇਹਨਾਂ ਦੇ ਚੱਲਣ ਦੇ ਆ ਇਹ ਗੁਰਦੁਆਰੇ ਦੇ ਸਾਹਮਣੇ ਠੇਕੇ ਇਹਨਾਂ ਨੇ ਖੋਲੇ ਇਹਨਾਂ ਨੂੰ ਕੀ ਸ਼ਰਮਿਆ ਇਹਦੇ ਫੇਰੇ ਲੋਕ ਇੱਕ ਨੰਬਰ ਦੇ ਕੰਦੇ ਲਿਆ ਆਵੇ ਜੀ ਲੋਕੋ ਆਪੜਿਆ ਹੋਇਆ ਸਾਡੇ ਸਿੰਘਾਂ ਦੀ ਫੋਟ ਲਿਆਈ ਆ ਬੈਠੇ ਨਹੀਂ ਨਾ ਹੁੰਦੇ ਭਾਜੀ ਜਿਹੜੇ ਕਮੇਟੀ ਨਾਲ ਖੰਗ ਨਹੀਂ ਕਰਦੇ ਕਿ ਘਰ ਆਇਆ ਜਾਨ ਬੜਾ ਲੱਗਦਾ ਅਸੀਂ ਡਾਕਟਰ ਸਾਹਿਬ ਦੇ ਸੇਵਾਦਾਰਾਂ ਨਾਲ ਕਰਦੇ ਸਾਡੀ ਹਾਲਤ ਦੇਖੋ ਅੱਜ ਇਹ ਖਰਸਯੋਗ ਹਾਲ ਹੈ ਸਾਡੀ ਅੱਜ ਕਿ ਸਖਤੇ ਜਥੇਦਾਰ ਸਾਹਿਬ ਕਿਉਂ ਚੁੱਪ ਨੇ ਅਸੀਂ ਵਾਰ-ਵਾਰ ਬੇਨਤੀਆਂ ਕਰਦੇ ਆਂ ਸਾਡਾ ਹਾਲ ਨਹੀਂ ਫਲੈਸ਼ ਇਹਨਾਂ ਪੁੱਤਿਆਂ ਲੋਕਾਂ ਨੂੰ ਕਿਹੜੀ ਵਕਤ ਸਾਹਮਣੇ ਜਾਂਦਾ ਸੀ ਇਹ ਪੁਲਵਾੜੀ ਨੂੰ ਇਹ ਬੰਦ ਕਰਨ ਆਉਂਦੇ ਨੇ ਇੱਥੇ ਕਿ ਅੰਮ੍ਰਿਤ ਸੰਚਾਰ ਕਿਉਂ ਹੋ ਰਿਹਾ ਗੁਰਦੁਆਰੇ ਹੋ ਰਿਹਾ ਇਹਦਾ ਪ੍ਰਕਾਰ ਦਾ ਸਰ ਕਿਉਂ ਹੋ ਰਿਹਾ ਹੋਗ ਮੈਲਾ ਦੀ ਵੀਡੀਓ ਮੈਂ ਸਿਹਦਰਨ ਨਮਰਤਾ ਸਰ ਬੇਅਜ਼ੀ ਕਰਦੇ ਆ ਸਮੂਹ ਗੁਰਨਾਨਕ ਨਾਮ ਦੇਵਾ ਸੰਗਤਾਂ ਨੂੰ ਇਹਨਾਂ ਨੂੰ ਸਾਂਭਿਆ ਜਾਵੇ ਤੇ ਸਖਾਲਸਾ ਸਾਹਮੂ ਆ ਹੁਣ ਪ੍ਰਾਤਨ ਜਿਵੇਂ ਇਤਿਹਾਸ ਦਰਾਇਆ ਉਹ ਦਰਾਵਾਂਗੇ ਅਸੀਂ ਮੂੜਾ ਚ ਇਹਨੂੰ ਮੋੜ ਕੇ ਹੁਣ ਅਜਿਹੀ ਦੀ ਧਰਤੀ ਤੇ ਕਿਸੇ ਹੋਰ ਥਾਂ ਤੇ ਪੈਰ ਨਹੀਂ ਪਾਉਣ ਦਵਾਂਗੇ ਅੱਜ ਵੀ ਅਸੀਂ ਇੱਥੇ ਖੜੇ ਆ ਬੋਲੇ ਜੋ ਨਾ ਜਿੰਨੇ ਨਰੈਣੂ ਮਹਾਨ ਤੇ ਦੀ ਔਲਾਦ ਜਿਵੇਂ ਰਾਂਝੇ ਹੁਣ ਇਕੱਠੇ ਕਰਕੇ ਨਰੇਣੂ ਮਹੰਤਰੇ ਪੀਪੇ ਤੇਲ ਦੇ ਲਿਆ ਕੇ ਸ਼ਰਾਬਾ ਪਿਆ ਕੇ ਸਤਕਾਰ ਜੋ ਭਾਈ ਲਖਮਣ ਸਿੰਘ ਧਾਰੋਵਾਲ ਉਹਨਾਂ ਤੇ ਲਿਆ ਕੇ ਖਰਾਬੀਆਂ ਸਭੀਆਂ ਵਰਤਾਈਆਂ ਸੀ ਆਦਮੀ ਪਿਸਤੌਲ ਲੈ ਕੇ ਤੇ ਡਾਂਗਾ ਲੈ ਕੇ ਅੰਦਰ ਗਏ ਰੰਜਲ ਤੇ ਲਸ਼ ਹੋਏ ਸ਼ਰਾਬ ਨਾਲ ਰੱਜੇ ਹੋਏ ਗੁੰਡੇ ਉਹ ਲਿਆ ਕੇ ਸਿੱਖਾਂ ਦੇ ਉੱਤੇ ਲਾਏ ਅਸੀਂ ਇਹਨਾਂ ਗੁੰਡਿਆਂ ਤੋਂ ਡਰਦੇ ਨਹੀਂਗੇ ਖਾਲਸਾ ਉਹ ਆ ਜਿਹਨੂੰ ਪਰਮੇਸ਼ਰ ਦੇ ਨਾਮ ਦਾ ਰੰਗ ਚੜਿਆ ਵੀ ਉੱਤਰਨੇ ਲੱਗਣਾ ਗੁੰਡਿਆਂ ਕਰਕੇ ਅਸੀਂ ਇਹਦੇ ਚੜ੍ਹਦੀ ਕਲਾ ਦਰਵਾਗੇ ਇਸ ਕੁੱਤੇ ਨੂੰ ਵੇਲੇ ਚੇਕਲੀ ਤੇ ਕਿਦੇ ਪੈਰ ਨਹੀਂ ਰੱਖਣ ਦੇਣਾ ਹੋਰ ਹੋਰ ਚੁੱਪ ਮਾ ਰੁਬਾ ਚੁੱਪ ਕਰਕੇ ਚੁੱਪ ਕਰਕੇ ਤੋਫੀਲ ਸੁਣਿਓ ਹਾਂ ਜੀ ਜ਼ਰੂਰ ਬਰਾਉ ਜੀ ਕਰਿਓ ਚੱਲਣ ਨਹੀਂ ਚੱਲਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਹੀ ਪਿਆਰ ਤੇ ਅਦਬ ਸਹਿਤ ਮੈਂ ਸਾਰੇ ਸਿੰਘਾਂ ਨੂੰ ਜਿਹੜੇ ਥੋੜੇ ਉੱਚੀ ਬੋਲ ਜਿਹੜੇ ਨਾਨਕ ਨਾਮ ਦੇਵਾ ਗੁਰੂ ਕੇ ਸੇਕ ਆ ਤੇ ਜਿਹੜੇ ਮਰਯਾਦਾ ਪ੍ਰੇਮ ਕੇ ਜਰੇ ਹੋਏ ਆ ਉਨਾਰੇ ਚਰਨਾਂ ਵਿੱਚ ਬੇਨਤੀ ਮੈਂ ਕਰਦਾ ਬਹੁਤ ਨਿਮਰਤਾ ਸਹਿ ਸਾਰੇ ਜ਼ੋਰਪੁਰ ਵਿੱਚ ਵੀ ਤੇ ਦਿੱਲੀ ਦੇ ਸਾਰੇ ਬਾਕੀ ਸੰਗਤ ਜਿਹੜੇ ਕਰ ਕਰ ਲੈ ਗਏ ਆ ਆ ਨਹੀਂ ਸਕੇ ਮਜਬੂਰੀ ਸੀ ਭਾਈ ਕਮਰਕਸਾ ਕਰ ਲੋ ਅਗਲੇ ਦਵਾਨ ਰੋਕਣੇ ਪੈ ਜਾਣੇ ਆ ਹੁਣ ਇਸ ਤਰ੍ਹਾਂ ਕੇ ਤਕਰੇ ਹੋ ਜੋ ਭਾਵ ਕੇ ਤਕਰੇ ਹੋ ਜੋ ਤਕਰੇ ਹੋ ਕੇ ਦੇ ਦਵਾਰ ਹੁਣ ਕੋਈ ਨਹੀਂ ਲੱਗੂਗਾ ਕਿਤੇ ਕਿਉਂਕਿ ਪੱਗਾਂ ਲੱਗੀਆਂ ਹੋਣਾ ਹੁਣ ਅੱਗੇ ਜੋ ਆਊਗਾ ਵੇਖੀ ਹਾਂ ਹਾਂਜੀ ਅੱਗੇ ਜੋ ਵੇਖੀਏ ਭਾਈ ਤਕਰੇ ਹੋ ਜੋ ਜਿਹੜੇ ਸੰਗ ਘਰਾਂ ਦੇ ਬੈਠੇ ਆ ਗੁਰੂ ਨਾਨਕ ਨਾਮ ਲੈ ਵਾਸਤੇ ਆ ਗੀਰ ਪਾਤਸ਼ਾਹ ਜੀ ਦਾ ਜਿਨ੍ਹਾਂ ਦਾ ਪ੍ਰੇਮ ਆ ਉਹ ਭਾਵ ਕੇ ਗੁਰੂ ਕੇ ਸਿੱਖ ਬਾਹਰ ਆਜੋ ਹੁਣ ਸਿੱਖਣਾ ਸਿੱਖੋ ਜੇ ਕੱਲੇ ਪ੍ਰਸ਼ਾਦ ਛਕਣ ਲਈ ਤੇ ਲੋਕਾਂ ਨੂੰ ਮਨ ਕੇ ਦਿਵਾਲੇ ਦਿਖਾਣੇ ਆ ਕੇਵਰ ਤੇ ਫਿਰ ਅੰਦਰ ਵੜਜੋ ਕੋਈ ਗੱਲ ਨਹੀਂ ਪਰ ਜੇ ਅੰਦਰ ਅਣਖ ਤੇ ਗੈਰਿਕ ਜਾਗਦੀ ਆ ਤੇ ਭਾਈ ਬਾਹਰ ਆਜੋ ਹੁਣ ਹੁਣ ਨਹੀਂ ਮਿਲਾਂ ਅੰਦਰ ਬੜਨ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿੰਦਾਬਾਦ ਫਤਿਹ ਬਾਬਾ ਸਿਰਫ ਮਾਰਦੇ ਸਰਕਾਰ ਕਰਕੇ ਬਾਹਰ ਆਏ ਆ ਤੇਹੀਂ ਉਹਨਾਂ ਦੇ ਪੁੱਛਲੇ ਮਾਰਨ ਦੇ ਕੀ ਗੱਲਾਂ ਨਹੀਂ ਕਰ ਪਾਏ ਸਿਰਫ ਆਸੀ ਤਾਂ ਕਰਕੇ ਬਾਹਰ ਆਏ ਆ ਤੇ ਮਾਰਦਾ ਸੂਰ ਹੋਣ ਇੱਥੇ ਨਸ਼ਾ ਕਰਕੇ ਆਣਦੇ ਆ ਨਸ਼ਾ ਕਰਕੇ ਸਭ ਜਣੇ ਅੰਦਰ ਆਏ ਆ ਸ਼ਰਾਬਾ ਪੀ ਕੇ ਆਏ ਆ ਘੋੜੇ ਘੋੜੇ ਕੋੜਾ ਨਕ ਬੋਹੋਂ ਡਈਆ ਹੈ ਆ ਇਹਨਾਂ ਦੇ ਪ੍ਰਬੰਧਕਾਂ ਦਾ ਹਾਲ ਆ ਬਾਬਾ ਜੀ ਇਹ ਜਾਣਦੇ ਆਂ ਅਸੀਂ ਇਹਨਾਂ ਨੂੰ ਬੜੇ ਚਿਰ ਦੇ ਜਿਹੜੇ ਇੱਥੇ ਰਹਿੰਦੇ ਆ ਨਸ਼ੇ ਕਰਦੇ ਸਾਰਾ ਵੀ ਗਰਵਾਸਪੁਰ ਦਾ ਜੋਗਰ ਸਿੰਘ ਜੂਤੇ ਵੀ ਕਹਿੰਦੇ ਆ ਪੂਰਾ ਪ੍ਰਚਾਰ ਚਾਈ ਹੋਇਆ ਸਾਰੇ ਕਿੱਧਾਂ ਦੇ ਨਹੀਂ ਕਮਿਨਿਅਰ ਕਰ ਗਏ ਜਿਹੜੀ ਪੁਕਾਰ ਕੀਤੀ ਆ ਕਿੰਨਾ ਕਿ ਵਿਸਵਾਹ ਕੋਈ ਨਹੀਂ ਕਿਸਮਾਰ ਕੀ ਦੇਖਾ ਬਾਬਾ ਜਰੂਰ ਲਾ ਕੇ ਇਹਦੇ ਫੇ ਇਹ ਨਾ ਕੁੱਤੇ ਵੀ ਇਹਨਾਂ ਨੂੰ ਚੰਗੇ ਕੁੱਤੇ ਜਿਹੜੇ ਸ਼ਰਾਬਾਂ ਪੀਣ ਵਾਲੇ ਅੰਦਰ ਬਿਠਾਏ ਆ ਤੇ ਜਿਹੜੇ ਜਿਹੜਾ ਗੁਰੂ ਦੇ ਉਹਨਾਂ ਨੂੰ ਬਾਹਰ ਕੱਢ ਕੇ ਪੁਲਸ ਲਾਏ ਗੇਟ ਦੇ ਮੋੜ ਤੇ ਦੇਖੋ ਇਹ ਨਾ ਨਹੀਂ ਆ ਕੀ ਹੋ ਰਿਹਾ ਹੈ ਗੇੜ-ਗੇੜੀ ਮੜੇ ਪੁਲਸ ਦੇ ਆ ਬਾਬਾ ਜੀ ਦੇਖੋ ਦੇਖ ਕੀ ਕੀਤਾ ਇਹਨਾਂ ਨੇ ਬੰਦਾ ਇੱਧਰ ਕਰਿਓ ਬਾਬਾ ਜੀ ਇੱਧਰ ਹੋਇਆ ਬਾਬਾ ਜੀ ਬਾਬਾ ਜੀ ਬੋਲਿਓ ਅੱਗੇ ਭਾਈ ਜਿਹੜੇ ਪ੍ਰੋਗਰਾਮ ਆਉਣ ਵਾਲੇ ਸਮੇਂ ਵਿੱਚ ਕੋਈ ਪੰਜ ਤਰੀਕ ਦਾ ਜਿੱਥੇ ਹੈਗਾ ਸੰਵਾਨੀ ਫਾਚੋ ਜਾਂ ਤਰਵੀਜੋ ਜਾਂ ਹੋਰ ਵੀ ਜਿੱਥੇ ਕਿਤੇ ਹੈਗਾ ਉਥੇ ਹੁਣ ਭਾਵਕੇ ਸੰਗਤਾਂ ਇਕੱਠੀਆਂ ਹੋਣਗੀਆਂ ਵੱਡੇ ਪੱਦਰ ਤੇ ਅਸੀਂ ਤਾਂ ਕੇਵਲ ਨਿਰਮਰ ਦਾ ਸੱਚ ਨੂੰ ਦੱਸਣ ਆਏ ਸੀ ਕਿ ਭਾਈ ਨਾ ਕਰੋ ਇਹ ਕੰਮ ਤੇ ਇਹਨਾਂ ਨੇ ਭਾਵਕੇ ਬਦਵਾਸ਼ੀ ਵਿਖਾਉਂਦਿਆਂ ਹੋਇਆਂ ਇਹ ਕੰਮ ਕੀਤਾ ਤੇ ਮੈਂ ਬੇਨਤੀ ਕਰਦਾ ਹੱਥ ਸਾਰਿਆਂ ਦੇ ਦੋ ਦੋ ਹੀ ਹੁੰਦੇ ਆ ਗੱਲ ਸਿਰਫ ਇੰਨੀ ਆ ਕਿ ਅਸੀਂ ਆਪਣੀ ਪੱਗ ਬਚਾਉਨੇ ਆ ਬਸ ਤੇ ਜਿਨ੍ਹਾਂ ਨੇ ਭਾਵ ਕੇ ਹੈਗੇ ਸਾਡੇ ਭਰਾ ਹੀ ਆ ਪਰ ਸ਼ਰਾਬ ਪੀ ਕੇ ਭਾਵ ਕੇ ਮੁੰਦਰਾ ਪਾ ਕੇ ਜੋ ਮਰਜੀ ਖਾ ਪੀ ਕੇ ਤੇ ਆਪਣੇ ਆਪ ਨੂੰ ਕਹਿੰਦੇ ਅਸੀਂ ਮੰਦਾ ਬੜਾ ਸਾਫ ਆ ਇਹ ਗੱਲ ਹੁਣ ਚੱਲਣੀ ਨਹੀਂ ਗੁਰੂ ਸਾਹਿਬ ਕਿਰਪਾ ਕਰਾਂਗੇ ਤਕੜੇ ਹੋ ਜਾਓ ਸੰਗੋ ਵਾਹਿਗੁਰੂ ਜੀ ਕਾ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਸਾਰੇ ਸਿੰਘਾਂ ਨੂੰ ਬੇਨਤੀ ਆ ਕਿ ਸਿਰ ਦਿੱਤਿਆਂ ਬਾਅਦ ਧਰਮ ਨਹੀਂ ਰਾਣਾ ਸੰਤਾ ਨੇ ਕਿਹਾ ਹੀ ਤੇ ਸਾਧਾਨੀਆਂ ਫੋਟਮਾਂ ਫੇਸਬੁੱਕ ਤੇ ਲਾਉਣ ਵਾਲਿਓ ਤੇ ਘਰਾਂ ਦੇ ਵਿੱਚ ਕਮੈਂਟ ਪਾਉਣ ਵਾਲਿਓ ਬੇਨਤੀ ਆ ਨਿੱਤਰੋ ਮੈਦਾਨ ਦੇ ਵਿੱਚ ਸਮਾ ਆ ਗਏ ਨਾ ਦੁਸ਼ਮਾਨ ਨੂੰ ਸੁਧਾਰਨ ਦਾ ਤੇ ਸਾਰੇ ਬਾਹਰੋਂ ਘਰਾਂ ਤੋਂ ਤੇ ਕੰਮ ਤੋਂ ਪਾਈ ਤਰੀਸ ਤੋਂ ਦੂਰ ਆ ਜਾਓ ਤੇ ਬੱਸ ਵਰ ਸਕਦਾ ਫੋਟੋ ਦੇ ਇਹਨਾਂ ਦੁਸ਼ਮਨਾਂ ਆਪਾਂ ਰੋਕਣਾ ਮਹਾਰਾ ਜੀ ਕਿਰਪਾ ਕਰਕੇ ਚੜ੍ਹਦੀ ਕਲਾ ਵਿੱਚ ਰਹਿਣ ਜੀ ਜੋਗਾ ਸਿੰਘ ਜੋਗਾ ਸਿੰਘ ਸ਼ਰ ਤ ਸਾਰੇ ਕਿੰਨੀ ਕਿਰਦੂਦਿਆ ਨਾਲ ਦੀ ਸਾਰੀਆਂ ਫੌਜਾਂ ਨੂੰ ਬੇਂਦਿਆ ਚੜਦੀ ਕਲਾ ਜਾਓ ਇਹਨਾਂ ਦੁਸ਼ਟਾਂ ਨੂੰ ਆਪਾਂ ਮਹਾਰਾਜ ਦੀ ਕਿਰਪਾ ਨਾਲ ਭਜਾਉਣਾ ਇੱਥੋਂ ਤੇ ਸਾਰੇ ਵੀਰਾਂ ਭਰਾਵਾਂ ਨੂੰ ਬੇਂਦਿਆ ਜੇ ਅਣਜਾਣ ਜਮੀਰ ਜਾਗਦੀ ਆ ਸੁੱਤੀਆਂ ਜਮੀਰਾਂ ਨੂੰ ਜਗਾ ਦਿਓ ਤੇ ਕਿਰਪਾ ਕਰੋ ਤੇ ਆਓ ਸਾਰੇ ਜਾਨੇ ਵਾਹਿਗੁਰੂ ਸਿੰਘੋ ਵਾਹਿਗੁਰੂ ਜੀ ਕਥੇ ਸਿੰਘੋ ਜੇ ਦੇ ਗਏ ਆਪਣੇ ਪਿਓ ਦੇ ਤੇ ਫੇਰ ਜਿੱਥੇ ਦੁਆਨ ਲੱਗਣਾ ਇਹ ਰੋਮਾਂ ਵਾਲੇ ਕਹਿੰਦੇ ਨਾ ਬੀਮੋ ਤੋਂ ਉਹ ਆਇਦਰ ਇਧਰ ਆ ਕੇ ਦਿਖਾਓ ਜੇ ਅੜਕ ਹੈਗੀ ਆ ਇਹ ਉਧਰ ਜਾਣਗੇ 76 ਫੇਰਾ ਇਧਰ ਪੂਰਾ ਪੂਰਾ 76 ਫੇਰਾ ਕਰਨ ਨੂੰ ਇਹ ਆਪਰਨ ਕਰਨ ਉਹ ਜੇ ਪਿਉਦੇ ਨੇ ਤਾਂ ਕਰਕੇ ਵਿਖਾਓ ਜੇ ਨਹੀਂ ਪਿਉਦੇ ਤਾਂ ਫੇ ਤੁਹਾਡੀ ਮਰਜ਼ੀ ਆ ਦਾ ਤੇ ਨਿਤ ਨੂੰ ਦਾ ਪੂਰਾ ਲਾ ਕੋਈ ਡਰਾ ਮੋਤ ਦਾ ਸਾਰੇ ਸਿੰਘ ਨਾਲ ਆ ਸਾਰੇ ਤੂੰ ਪ੍ਰੀਤ ਮੈਂ ਆ ਗਲਤ ਪ੍ਰੀਤ ਗੰਦ ਵਾਏ ਇਹ ਬੱਸ ਦੇ ਵਿੱਚ ਦੁਫਾੜ ਮਾਰਿਆ ਕੌਮ ਵਿੱਚ ਫੋਟ ਪਾ ਰਿਹਾ ਉਹ ਨੌਜਵਾਨਾਂ ਨੂੰ 扑ੜ ਘਾ ਰਿਹਾ ਕੁੱਤਾ ਬੰਦਾ ਗੁੱਡਾ ਇਹ ਥੀਏਟਰ ਬੰਦਾ ਗੌਰਮੈਂਟ ਦੇ ਪੈਸੇ ਲੈ ਰਿਹਾ ਅਰਸਤੋ ਇਹ ਥੀਏਟਰ ਬੰਦਾ ਜਿਹੜੇ ਬੰਦੇ ਨਾਲ ਉਹਨਾਂ ਨੂੰ ਪਤਾ ਵੀ ਨਹੀਂ ਕਰਦਾ ਕਿ ਆਏ ਲੋਕ ਬੁੱਧੂ ਆਪੇ ਡਾ ਉਹ ਐਡਾ ਖੇਡਾ ਇਹ ਲੋਕਾਂ ਨੇ ਇਹਨਾਂ ਨੂੰ ਸ਼ਰਮ ਆਣੀ ਏ ਦੀ ਇਹਨਾਂ ਲੋਕਾਂ ਨੂੰ ਲੱਖ ਲਾਟਾਂ ਦੇ ਲੋਕਾਂ ਦੇ ਸਿਰ ਰੋਡੇ ਕਰ ਰਹੇ ਆ ਤੇ ਬੱਸ ਵੀ ਦੇ ਨਾਲ ਚੇਲੇ ਬੜੇ ਫਿਰਦੇ ਆ કોઈ કી પતા કોઈ નહી એના લોકો હા ગુરુજી કા